ਸਾਰੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਡੇ ਨਾਲ এনवायरमेंट ਨੂੰ ਪਿਆਰ ਕਰਨ ਵਾਲੇ ਸੰਤ ਬਾਬਾ ਵੀਰ ਸਿੰਘ ਸਿਚੇਵਾਲੀ ਜੀ ਨਾਲ ਸਨਲ ਕਮਿਸ਼ਨਰ ਸਾਹਿਬ ਤੇ ਅੱਜ ਇਹ ਸਾਡੀ ਦੂਜੀ ਮੀਟਿੰਗ ਹੈਗੀ ਹੈ ਪਹਿਲੀ ਮੀਟਿੰਗ ਅਸੀਂ ਆਪਾਂ ਉਤਾਜਪੁਰ ਕਰਕੇ ਆਏ ਸੀਗੇ ਤੇ ਜੋ ਸਾਡਾ ਮੋਟਿਵ ਹੈਗਾ ਕਿ ਓਟਾ ਦੇ ਰੈਨ ਨੂੰ ਅਸੀਂ ਸਾਫ਼ ਕਰਨਾ ਤੇ ਤਕਰੀਬਨ ਜਿਹੜਾ ਸੀਵਰੇਜ ਦਾ ਸੀ ਪਾਣੀ ਪੀਂਦਾ ਸੀ ਉਹਦਾ ਸੀ तकरीबन ਅਸੀਂ ਬਹੁਤ ਨੇੜੇ ਪਹੁੰਚ ਚੁੱਕੇ ਆਂ ਪਰ ਉਹਦਾ ਹੱਲ ਹੋ ਚੱਕਿਆ ਹੈ। ਜਿਹੜਾ ਦੂਜਾ ਸਾਡਾ ਟਾਰਗੇਟ ਸੀ ਜਿਹੜਾ ਡੇਰੀਆਂ ਦਾ ਵੇਸਟ ਪਾਣੀ ਆਂਦਾ ਤੇ ਗੋਹਾ ਆਂਦਾ ਉਹਦੇ ਸਬੰਧੀ ਜੇ ਅਸੀਂ ਅਪਾ ਤਾਜਪੁਰ ਮੀਟਿੰਗ ਕਰਕੇ ਆਏ ਆਂ ਜੇ ਹੁਣ ਅਸੀਂ ਆਪਾ ਇੱਥੇ ਹੈਬੋ ਆਲ ਅਸੀਂ ਮੀਟਿੰਗ ਕਰਨਾ ਹੈ। ਕਿ ਅਸੀਂ ਸਲਾਹ ਕੀਤੀ ਸੀ ਆਪਸ ਅਸੀਂ ਆਪਾ ਖੁਦ ਜਿਹੜੇ ਡੇਰੀ ਮਾਲਕ ਨੇ ਜਿਹੜੇ ਡੇਰੀ ਆਪਰੇਟਰ ਨੇ ਉਹਨਾਂ ਨਾਲ ਗੱਲਬਾਤ ਕਰਕੇ ਉਹਨੂੰ ਦੱਸੀਏ ਸਮਝਾਈਏ ਉਹਨੂੰ ਕੀ ਪ੍ਰੋਬਲਮ ਆ ਰਹੀ ਹੈ ਕਿਉਂ ਸਿੱਧਾ ਪਾਣੀ ਉਹ ਬਡੇ ਦਰਿਆ ਸਿੱਟ ਰਹੇ ਆ ਜੋ ਕਿਉਂ ਕਿਉਂ ਨਹੀਂ ਟ੍ਰੀਟ ਹੋ ਕੇ ਪਾਣੀ ਹੋ ਅਗੇ ਸਾਫ ਹੋ ਰਿਹਾ ਉਹਦੇ ਸਬੰਧ ਦੇ ਸਹੀ ਮੀਟਿੰਗ ਕਾਲ ਕੀਤੀ ਹੈ ਤੇ ਅਸੀਂ ਇਹੀ ਸਨੇਹਾ ਇਹੀ ਦੱਸਣਾ ਚਾਹੁੰਦੇ ਕਿ ਅਸੀਂ ਉਹਨਾਂ ਨੂੰ ਸੁਣਾਗੇ ਉਹ ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਪ੍ਰੋਬਲਮ ਆ ਕੀ ਦਿੱਕਤ ਆ ਸਾਡੇ ਕੋਲੋਂ ਕੀ ਸਹਿਯੋਗ ਚਾਹਦੇ ਆ ਤੇ ਇਹ ਵੀ ਆ ਕਿ ਅਸੀਂ ਪੂਰਾ ਸਹਿਯੋਗ ਕਰਨ ਨੂੰ ਤਿਆਰ ਆ ਸਰਕਾਰ ਬਾਬਾ ਜੀ ਸਾਡੇ ਡਿਪਾਰਟਮੈਂਟ ਤੇ ਅਸੀਂ ਉਹਨਾਂ ਨੂੰ ਵੀ ਰਿਕਵੈਸਟ ਕਰਾਂਗੇ ਤੁਸੀਂ ਵੀ ਸਾਡਾ ਪੂਰਾ ਸਹਿਯੋਗ ਦਿਓ ਜਿਹੜਾ ਸਾਡਾ ਕਾਮਨ ਮੁੱਦਾ ਹੈਗਾ ਵੱਡੇ ਦਰੈਦਾਂ ਨੂੰ ਆਪਾਂ ਰਲ ਮਿਲ ਕੇ ਸਾਰੇ ਸਾਥੀ ਜੀ ਤੈਨੂੰ ਲੈ ਕੇ ਗੱਲ ਆਈ ਜੀ ਚਲਾਨ ਕੱਟੇ ਗਏ ਇਹਨਾਂ ਤੇ ਜੀ ਦੇਖੋ ਸਾਡੀ ਕੋਈ ਕੋਈ ਇਹਨਾਂ ਨਾਲ ਕੋਈ ਲੜਾਈ ਨਹੀਂ ਸਾਡੇ ਭਰਾ ਨੇ ਸਾਡੇ ਸਾਡੇ ਪਰਿਵਾਰਾਂ ਵਾਂਗ ਸਾਡੇ ਪਰਿਵਾਰਿਕ ਮੈਂਬਰ ਨੇ ਅਸੀਂ ਇਸੇ ਕਰਕੇ ਅਸੀਂ ਆਪਾਂ ਸਖਤੀ ਕਰਨ ਤੋਂ ਪਹਿਲਾਂ ਅਸੀਂ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਮੇਨ ਜਿਹੜਾ ਹੁੰਦਾ ਰਸਤਾ ਉਹਨੂੰ ਗੱਲਬਾਤ ਲਈ ਹੁੰਦਾ ਉਹਦੀ ਟੇਬਲ 'ਤੇ ਬੈਠ ਕੇ ਅਸੀਂ ਗੱਲ ਕਰਾਂਗੇ ਉਹ ਪੁੱਛਾਂਗੇ ਆਪਾਂ ਕੀ ਤੁਹਾਡੀ ਕੀ ਪ੍ਰੋਬਲਮ ਸਗੀ ਅਸੀਂ ਕਿੱਦਾਂ ਸਰਕਾਰ ਮਹਿਕਬਾ ਜੀ ਬਾਬਾ ਜੀ ਅਸੀਂ ਕਿਤਾ ਮਦਦ ਕਰ ਸਕਦੇ ਆ ਉਹਨਾਂ ਦੇ ਸੁਝਾਅ ਲਵਾਂਗੇ ਅਸੀਂ ਉਹਤੇ ਅਮਲ ਕਰਾਂਗੇ ਜੇ ਲੱਗਦਾ ਕਿ ਬਾਅਦ ਫਿਰ ਵੀ ਸਾਨੂੰ ਪਰੇਸ਼ਾਨੀ ਆ ਜੋ ਵੀ ਫਿਰ ਸਾਨੂੰ ਹੋ ਕਰਨੀ ਪੈਣਾ ਸਰਕਾਰ ਜੀ ਮੀਟਿੰਗਾਂ ਕਰ ਰਹੇ ਹਾਂ ਬਾਬਾ ਜੀ ਵੀ ਪਾਣੀ ਨੂੰ ਬਚਾਉਣ ਦੇ ਲਈ ਲਗਾਤਾਰ ਯਤਨ ਕਰ ਰਹੇ ਜੀ ਕਿਸ ਤਰੀਕੇ ਦੀਆਂ ਮੂੜਲੀਆਂ ਤੁਹਾਡੇ ਅੱਗੇ ਜਿਹੜੀਆਂ ਸਮੱਸਿਆਵਾਂ ਆਈਆਂ ਨੇ ਕਿ ਜਿਹੜੀਆਂ ਹੱਲੇ ਹੱਲ ਹੋਣੀਆਂ ਨੇ ਵੀ ਜੀ ਦੇਖੋ ਬਹੁਤ ਵੱਡੀ ਪ੍ਰੋਬਲਮਾਂ ਤੇ ਬਹੁਤ ਡੇਰ ਤੋਂ ਪ੍ਰੋਬਲਮ ਚੱਲ ਲਈ ਹੈਗੀ ਨਾ ਤੇ ਅਸੀਂ ਬਾਬਾ ਜੀ ਨਾਲ ਅਸੀਂ ਗਰਾਊਂਡ ਤੇ ਵਿਜ਼ਿਟ ਕਰ ਰਹੇ ਆਪਾਂ ਏਡੀਆਂ ਪਹਿਲਾਂ ਕਰ ਲਈ ਆਪਾਂ ਹੁਣ ਆਪਾਂ ਗਰਾਊਂਡ ਲੈਵਲ ਤੇ ਉਤਰੇ ਹੋਏ ਆਪਾਂ ਪੰਜਵਾਂ ਕਿਹੜਾ ਤੇ ਉੱਥੇ ਵੀ ਅਸੀਂ ਡੇਰੀਆ ਦੇ ਖੁਦ ਦੇ ਕੇ ਆਇਆ ਜਿਹੜੇ ਟ੍ਰੇਨ ਬਣੇ ਖੁਦ ਦੇ ਕੇ ਆਇਆ ਜਿਹੜੇ ਚੈਂਪਰੋ ਨੇ ਬਣੇ ਖੁਦ ਦੇ ਕੇ ਆਇਆ ਤੇ ਅਸੀਂ ਇਹੀ ਜਦੋਂ ਅਸੀਂ ਗਰਾਉਂਡ ਤੋਂ ਨਹੀਂ ਪਹੁੰਚਾਂਗੇ ਅਸੀਂ ਲੋਕਾਂ ਨੂੰ ਨਹੀਂ ਮਿਲਾਂਗੇ ਕੀ ਪ੍ਰੋਬਲਮ ਆ ਕੀ ਉਹਦਾ ਹੱਲ ਕਰ ਸਕਦੇ ਆ ਉਹਨਾਂ ਚਿਰ ਮੈਂ ਸਮਝਦਾ ਕਿ ਕੋਈ ਵੀ ਮੁਸ਼ਕਲ ਦਾ ਕੋਈ ਪ੍ਰੋਬਲਮ ਦਾ ਹੱਲ ਨਹੀਂ ਹੋ ਸਕਦਾ ਤੇ ਅਸੀਂ ਪੂਰਾ ਪੋਜ਼ਿਟਿਵ ਹੈਗੇ ਪੋਜ਼ਿਟਿਵ ਐਟੀਟਿਊਡ ਨਾਲ ਚੱਲੇ ਆ ਤੇ ਮੈਂ ਫਿਰ ਦਰਾਂ ਦਾ ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ ਹੈਗੀ ਅਸਾਡਾ ਮਕਸਦ ਇਹ ਹੈ ਕਿ ਅਸੀਂ ਅਸੀਂ ਬੁੱਢੀ ਦਰਿਆ ਨੂੰ ਸੇ ਸਾਫ਼ ਕਰੀਏ। ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਵਿਧਾਇਕ ਕੋਗੀ ਤੜੇ ਦੇ ਜਿੰਨੇ ਵੀ ਕਾਉਂਸਲਰ ਹੈਗੇ ਨੇ ਉਹ ਕਿਤੇ ਨਾ ਕਿਤੇ ਨਰਾਸ਼ ਨੇ। ਤਾਂ ਇਸ ਨੂੰ ਲੈ ਕੇ ਥੋੜਾ ਜਿਹਾ ਕਿਸ ਗੱਲ ਤੋਂ ਕਿ ਮੇਅਰਸ਼ਿਪ ਨੂੰ ਲੈ ਕੇ ਉਹ ਉਹ ਚਲੋ ਸੜੋ ਸਾਡਾ ਮਕਸਦ ਬੋਡੇ ਤੇ ਰਾਇਰ ਲੇਟਰ ਜੇ ਤੁਸ ਜਿੱਦਾਂ ਦਾ ਕੋਈ ਲੋਣਾ ਕਰੂਗਾ ਇਸਕੇ ਕਾਨੂੰਨ ਤੋਂ ਜਿੱਦਾਂ ਦੇ ਡੇਰੀ ਮਾਲਕ ਜਿਹੜੇ ਲੰਘਣਾ ਕਰਨਗੇ ਇਸ ਤੋਂ ਉਹਨਾਂ ਦੀ ਕਰਵੇ ਵੀ ਕੀਤੀ ਹੋਊਗੀ ਉਹਨਾਂ ਤੇ ਜੀ ਦੇਖੋ ਜੀ ਹਰੇਕ ਸ਼ਹਿਰ ਹਰੇਕ ਸੂਬੇ 'ਚ ਹਰੇਕ ਦੇਸ਼ ਵਿੱਚ ਕਾਨੂੰਨ ਵਾਸਤਾ ਹੈਗਾ ਜੇ ਕਾਨੂੰਨ ਤੋਂ ਬਾਹਰ ਕੋਈ ਚੱਲੂਗਾ ਚਾਹੇ ਕੋਈ ਵੀ ਹੋਵੇ ਤੇ ਸਾਡੇ ਵਿੱਚੋਂ ਵੀ ਹੋਵੇ ਤਾਂ ਕਾਨੂੰਨ ਦੀ ਕਾਰਵਾਈ ਉਹ ਤਾਂ ਬੰਦੀਤ ਕਰਾਂਗੇ ਅਸੀਂ ਸਰ ਡਾਇਰੈਕਟਰ ਸਰ ਇਗਨੋਰਰ ਸਾਹਿਬ ਨੇ ਕਿਹਾ ਕਿ ਮੰਤਰੀ ਮੀਟਿੰਗ ਲਈ ਬੰਦ ਹਾਂਜੀ ਅੰਤਲੀ ਮੀਟਿੰਗ ਦਾ ਗਿਆ ਸੀ ਸਰ ਜੀ ਹਾਂਜੀ ਸਾਡੇ ਮਾਨ ਜੋ گورنر ਸਾਹਿਬ ਵੀ ਆਏ ਸੀਗੇ ਉਹਨਾਂ ਨੇ ਇੱਥੇ ਵਿਜ਼ਿਟ ਕੀਤਾ ਪਰਸਨਲ ਵਿਜ਼ਿਟ ਕੀਤੀ ਸੀਗੀ ਤੇ ਬਾਬਾ ਸਿਚੂਵਾਲ ਸਾਹਿਬ ਨਾਲ ਵੀ ਮੁਲਾਕਾਤ ਹੋਇਆ ਸਾਡੇ ਨਾਲ ਵੀ ਗੱਲਬਾਤ ਹੋਈ ਹੈ ਤੇ ਉਹ ਵੀ ਬੜੇ ਚਿੰਤਕ ਨੇ ਕਿਉਂਕਿ ਜਿਹੜਾ ਪਾਣੀ ਸਾਰਾ ਨਿਕਲ ਕੇ ਰਾਜਸਥਾਨ ਹੀ ਜਾਂਦਾ ਤੇ ਉਹਨਾਂ ਦਾ ਪੁੱਛਲਾ ਸੂਬਾ ਵੀ ਰਾਜਸਥਾਨੀ ਹੈਗਾ ਤੇ ਉਹ ਵੀ ਚਾਹਵਾਨੇ ਉਹਨਾਂ ਨੇ ਵੀ ਸਾਨੂੰ ਸਵਾਸਨ ਦਵਾਇਆ ਕਿ ਜਿੰਨੀ ਵੱਧ ਤੋਂ ਵੱਧ ਉਹ ਕਿਸੇ ਤਰ੍ਹਾਂ ਦੀ ਹੈਲਪ ਮਿਲ ਲੋੜ ਹੋਈ ਸੈਟ ਤੋਂ ਵੱਲੋਂ ਵੀ ਮਿਲ ਲੋੜ ਹੋਈ ਤਾਂ ਉਹ ਉਹ ਸਾਡੀ ਮਦਦ ਕਰਨਗੇ ਜੀ ਡੈਂਗਲ ਡੈਂਗਲ ਵਾਲੇ ਕਹਿ ਰਹੇ ਨੇ ਕਿ ਜ਼ਿਆਦਾ ਤੱਕ ਜਿਹੜਾ ਪੂਰਾ ਕਰਕਟੇ ਡੈਰੀਆਂ ਵਾਲਾ ਦਾ ਕੁੱਟੇ ਦਰਿਆਤੀ ਦਾ ਤਾਂ ਡੈਰੀਆਂ ਨੂੰ ਦੱਸਿਆ ਹਾਂ ਹਾਂ ਉੱਥੇ ਤੋਂ ਉਹਨਾਂ ਦੀ ਜਿਹੜੀ ਸਮੱਸਿਆ ਥੋਨੇ ਮਿਲੋੜਾ ਨਹੀਂ ਤੇ ਸਾਡੇ ਵੱਲੋਂ ਤੇ ਪਾਣੀ ਸਾਫ਼ ਇੱਥੋਂ ਜਾਂਦਾ ਨਹੀਂ ਮੈਂ ਦੱਸਿਆ ਤੁਹਾਨੂੰ ਕਿ ਜਿਹੜਾ ਸੀਵਰੇਜ ਦਾ ਸੀ ਉਹ ਅਸੀਂ ਪਾਰਟ ਆਲਮੋਸਟ ਅਸੀਂ ਆਪਾਂ ਕਲੋਜ਼ ਕਰ ਲਿਆ ਹੈਗਾ ਜਿਹੜਾ ਪੰਪਿੰਗ ਸਟੇਸ਼ਨ ਜਿਹੜਾ ਬੰਦ ਸੀ ਉਹ ਬਾਬਾ ਜੀ ਦੀ ਹੈਲਪ ਦੇ ਨਾਲ ਅਸੀਂ ਜਿਹੜਾ ਇੰਟਰਮੀਟੈਂਟ ਜਿਹੜਾ ਸੀਗਾ ਟੈਂਪੋਰਰੀ ਅਸੀਂ ਸ਼ੁਰੂ ਕਰਾਤਾ ਹੈਗਾ ਤੇ ਹੁਣ ਡੈਰੀਆ ਵੱਲ ਤੁਰੇ ਆਪਾਂ ਇਹਦੀ ਦਾ ਹੱਲ ਕਰਕੇ ਫਿਰ ਅਸੀਂ ਆਪਾਂ ਇੰਡਸਟਰੀ ਵਾਲੀ ਬਣਾ ਪਰ ਸਾਡੀ ਮਨਸ਼ਾ ਸਾਫ ਆ ਸਾਡਾ ਮਕਸਦ ਕਲੀਅਰ ਹੈਗਾ ਸਾਡੀ ਇੰਟੈਂਸ਼ਨ ਕਲੀਅਰ ਹੈਗੀ ਅਸੀਂ ਇਹਨੂੰ ਸਾਫ ਕਰਨਾ ਚਾਹੇ ਸਭਾ ਦਿਨਾਂ ਲੱਗੇ ਲੱਗੇ ਜੇ ਸਾਨੂੰ ਹੋਰ ਵੀ ਦੋ ਪਿੱਛੇ ਹੋਇਆ ਸੀ ਉਹ ਚ ਜ਼ਿਆਦਾ ਵਿੱਚ ਇੰਟਰਫੇਅਰ ਨਹੀਂ ਕਰਦੇ ਪਰ ਜਦੋਂ ਅਸੀਂ ਵਿੱਚ ਪੈ ਗਏ ਆ ਬਾਬਾ ਜੀ ਦੀ ਸਹਾਇਤਾ ਮਦਦ ਦੇ ਨਾਲ ਅਸੀਂ ਆਪਾਂ ਇਹ ਲੋਪਾ ਜਰੂਰ ਆਪਾਂ ਸਿਰੇ ਚੜਾਂਗੇ ਜਿਵੇਂ ਬਾਬਾ ਜੀ ਕਹਿੰਦੇ ਵੀ ਕੋਈ ਵੀ ਕੰਮ ਆ ਲੋਕਾਂ ਦੇ ਸਹਿਯੋਗ ਤੋਂ ਬਿਨਾ ਪੂਰਾ ਨਹੀਂ ਹੋ ਸਕਦਾ ਜਿਵੇਂ ਗਵਰਨਰ ਸਾਹਿਬ ਨੇ ਕਿਹਾ ਕਿ ਜਨ ਆंदोलਨ ਸ਼ੁਰੂ ਕਰਨ ਦੀ ਜ਼ਰੂਰਤ ਹੈ ਲੋਕਾਂ ਨੂੰ ਕਿਵੇਂ ਜਾਗਰੂਕ ਕੀਤਾ ਜਾਵੇ ਕਿਉਂਕਿ ਅਕਸਰ ਵੇਖਿਆ ਜਾਂਦਾ ਜਿੱਥੇ ਡਾਂਗਾਂ ਦਾ ਪਾਣੀ ਆਉਂਦਾ ਡੇਰੀ ਦਾ ਏਸੇ ਜਾਂਦਾ ਲੁਧਿਆਣਾ ਸ਼ਹਿਰ ਦੀ ਵੇਸਟੇਜ ਦੀ ਧੀਰੇ ਦੀ ਆਉਂਦੀ ਹੈ ਉਸ ਦੇ ਨਾਲ ਨਾਲ ਲੋਕ ਵੀ ਵਿੱਚ ਕੂੜਾ ਕ੍ਰਿਕਟ ਸਟੇਡ ਤੇ ਲਬਾਵੇ ਪੋਲੀਥਿਨ ਸਟੇਡ ਦੇ ਉਹਨਾਂ ਨੂੰ ਕਿਵੇਂ ਅਵੇਅਰ ਕੀਤਾ ਜਾਵੇ ਜੀ ਬਿਲਕੁਲ ਐਸੇ ਆਕੇ ਡੇਰੀ ਆਨਰਸ ਹੈ ਗਿਆ ਉਹਨਾਂ ਨੂੰ ਸਮਝਾਈਏ ਉਹਨਾਂ ਨੂੰ ਦਸੀਏ ਤੇ ਉਹਨਾਂ ਨੂੰ ਸੁਣੀਏ ਕੀ ਕਹਿ ਰਹੇ ਨੇ ਕੀ ਉਹਦੇ ਡਵਲਪਮੈਂਟ ਅਸੀਂ ਲਾ ਕੇ ਅੱਜ ਆਪਾਂ ਇਸ ਆ ਵੀੜੀ ਮੀਟਿੰਗ ਰੱਖੀ ਆ ਜੱਸੇ ਕਰਕੇ ਰੱਖੀ ਆਪਾਂ ਜੀ ਬਾਬਾ